ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਸੋ ਲੋਕਤੰਤਰਿਕ ਅ, ਜਿਹੜਾ ਮਹਾ ਉਤਸਵ ਹੈ, ਉਹ ਸ਼ੁਰੂ ਹੋ ਚੁੱਕਿਆ ਹੈ ਔਰ ਇਹਦੇ ਵਿੱਚ ਅ, ਦੋਸਤੋ, ਸਰਕਾਰ ਚੁਣੀ ਜਾਣੀ ਹੈ। ਇਹਦੇ ਵਿੱਚ ਪੰਜਾਬ ਦਾ ਆਟੋ ਡਰਾਈਵਰ ਤੋਂ ਲੈ ਕੇ ਛੋਟਾ ਹਾਥੀ, ਪਿਕਅਪ, ਟੈਕਸੀ, ਕਾਰ, ਜੀਪ, ਬੱਸ ਵਾਲਾ ਔਰ ਸਕੂਲ ਬੱਸਾਂ ਵਾਲੇ, ਪ੍ਰਾਈਵੇਟ ਡਰਾਈਵਰ ਔਰ ਸਾਡੀਆਂ ਅ, ਟਰੱਕ ਯੂਨੀਅਨਾਂ, ਸਾਰੇ ਟਰੱਕ ਆਪਰੇਟਰ, ਡਰਾਈਵਰ, ਜਿੰਨੇ ਵੀ ਟਰਾਲੇ ਘੋੜੇ ਤੱਕ ਔਰ ਜਿੰਨੇ ਵੀ ਕਮਰਸ਼ੀਅਲ ਵਹੀਕਲ ਆ ਜਿਹੜੇ ਭਾੜੇ ਦਾ, ਕਿਰਾਏ ਦਾ ਕੰਮ ਕਰਦੇ ਆ, ਉਹ ਵੀ ਅ, ਵੋਟ ਕਰਨਗੇ ਐਤਕੀ ਹਰ ਤਰ੍ਹਾਂ ਦੀ, ਜਿਵੇਂ ਆਪਾਂ ਹਰ ਵਾਰੀ ਕਰਦੇ ਆਏ ਆ ਪਝੱਤਰ ਸਾਲਾਂ ਤੋਂ। ਸੋ ਪਹਿਲਾਂ ਤੁਸੀਂ ਅ, ਤੁਹਾਡੇ ਕੋਲੇ, ਆਪਣੇ ਕੋਲੇ, ਸਾਰਿਆਂ ਕੋਲੇ ਮਜਬੂਰੀ ਸੀ ਕਿ ਅਸੀਂ ਜੋ ਪਾਰਟੀ ਆਉਂਦੀ ਸੀ, ਸਾਨੂੰ ਕਹਿੰਦੀ ਸੀ ਤੇ ਅਸੀਂ ਉਹਨੂੰ ਵੋਟ ਪਾ ਦਿੰਦੇ ਸੀਗੇ। ਤੇ ਦੋਸਤੋ, ਹੁਣ ਤੁਹਾਡੇ ਕੋਲੇ ਅ, ਦੋ ਰਸਤੇ ਬਚੇ ਆ। ਦੋ ਰਸਤੇ: ਜਾਂ ਤਾਂ ਤੁਸੀਂ ਰਵਾਇਤੀ ਪਾਰਟੀਆਂ ਨੂੰ ਧਰਮ ਦੇ ਨਾਮ ਤੇ, ਜਾਤ ਦੇ ਨਾਮ ਤੇ, ਸਮਾਜ ਦੇ ਨਾਮ ਤੇ ਜਾਂ ਕਿਸੇ ਵੀ ਤਰੀਕੇ ਦੀ ਤੁਹਾਡੀ ਅ, ਦੂਸਰੀ ਰਾਜਨੀਤੀ ਹੈ ਜਿਹੜੀ, ਉਹਦੇ ਆਧਾਰਿਤ ਵੋਟ ਪਾਓ, ਤੇ ਜਾਂ ਫਿਰ ਤੁਹਾਡਾ ਆਪਣਾ ਜਿਹੜਾ ਜਨ ਸੇਵਾ ਡਰਾਈਵਰ ਪਾਰਟੀ ਹੈ, ਜਿਹੜੀ ਤੁਹਾਡੇ ਹੱਕ ਅਧਿਕਾਰਾਂ ਦੀ ਗੱਲ ਕਰਨ ਵਾਸਤੇ ਆਈ ਹੈ ਚੋਣ ਮੈਦਾਨ 'ਚ, ਜਾਂ ਫਿਰ ਉਹਦੇ ਨਾਲ ਖੜੋ। ਦੂਸਰਾ ਰਸਤਾ ਤੁਹਾਡੇ ਹੱਕ ਅਧਿਕਾਰਾਂ ਦੀ ਗੱਲ ਕਰਦਾ ਹੈ, ਜਿਹੜਾ ਦੂਸਰੀਆਂ ਪਾਰਟੀਆਂ ਨੇ ਅੱਜ ਤੱਕ ਨਹੀਂ ਕੀਤਾ। ਸੋ ਇਹ ਉਹ ਪਾਰਟੀ ਹੈ ਜਿਹੜੀ ਤੁਹਾਡੀ ਅ, ਤੁਹਾਡੇ ਲਈ ਸਾਰਥੀ ਸੁਰੱਖਿਆ ਕਾਰਡ ਬਣਾਉਣ ਦੀ ਪ੍ਰਕਿਰਿਆ ਸ਼ੁਰੂ ਕਰਨ ਦੀ ਗੱਲ ਕਰਦੀ ਹੈ, ਪੈਂਤੀ ਲੱਖ ਰੁਪਏ ਰੋਡ ਕਲੇਮ ਦੀ ਗੱਲ ਕਰਦੀ ਹੈ ਤੇ ਵੀਹ ਲੱਖ ਰੁਪਇਆ ਤੁਹਾਨੂੰ ਬੀਮਾ ਦੇਣ ਦੀ ਗੱਲ ਕਰਦੀ ਹੈ, ਦਸ ਲੱਖ ਰੁਪਇਆ ਤੁਹਾਨੂੰ ਮੈਡੀਕਲ ਕੈਸ਼ਲੈਸ ਫ੍ਰੀ ਬੀਮਾ ਦੇਣ ਦੀ ਗੱਲ ਕਰਦੀ ਹੈ, ਸੱਠ ਸਾਲ ਤੋਂ ਬਾਅਦ ਪੈਨਸ਼ਨ ਯੋਜਨਾ ਦੀ ਗੱਲ ਕਰਦੀ ਹੈ। ਔਰ ਸਾਡੇ ਮੈਨੀਫੈਸਟੋ ਦੇ ਵਿੱਚ, ਜਨ ਸੇਵਾ ਡਰਾਈਵਰ ਪਾਰਟੀ ਦੇ ਚੋਣ ਮੈਨੀਫੈਸਟੋ ਦੇ ਵਿੱਚ ਅਸੀਂ ਮੰਗ ਕੀਤੀ ਹੈ, ਰੱਖੀ ਹੈ ਕਿ ਹਰ ਸਕੂਲ ਦੇ ਵਿੱਚ ਦਸ, ਮਤਲਬ ਇੱਕ ਸੜਕ ਸੁਰੱਖਿਆ ਨਿਯਮਾਂ ਵਾਸਤੇ ਇੱਕ ਪੀਰੀਅਡ, ਇੱਕ ਸਬਜੈਕਟ ਜ਼ਰੂਰੀ ਹੋਣਾ ਚਾਹੀਦਾ। ਸੂਬੇ ਦੇ ਵਿੱਚ, ਸਟੇਟ ਦੇ ਵਿੱਚ ਪਰਿਵਹਨ ਕਮਿਸ਼ਨ ਜ਼ਰੂਰ ਹੋਣਾ ਚਾਹੀਦਾ। ਡਰਾਈਵਰ ਦੇ ਉੱਤੇ ਔਨ ਡਿਊਟੀ ਹੱਥ ਚੁੱਕਣ ਦੇ ਵਿੱਚ ਸਜ਼ਾ ਦਾ ਕਾਨੂੰਨ ਹੋਣਾ ਚਾਹੀਦਾ ਹੈ। ਸੂਬੇ ਦੇ ਵਿੱਚ ਠੇਕੇਦਾਰੀ ਪ੍ਰਥਾ, ਦੋਸਤੋ, ਜਿਹੜੀ ਬੜੀ ਸਾਡੇ ਲਈ ਇੱਕ ਅ, ਨਸੂਰ ਹੈ। ਅ, ਜਿਹੜਾ ਕੰਮ ਸਿੱਧਾ ਸਾਨੂੰ ਸਰਕਾਰ ਤੋਂ ਅਠਾਈ ਤੀਹ ਰੁਪਏ, ਸਪੋਜ਼ ਕਰੋ, ਮਿਲਦਾ ਹੈ, ਉਹ ਸਾਡੇ ਤੱਕ ਪਹੁੰਚਦਾ ਪਹੁੰਚਦਾ ਪੰਦਰਾਂ ਸੋਲਾਂ ਰੁਪਏ ਰਹਿ ਜਾਂਦਾ। ਠੇਕੇਦਾਰੀ ਪ੍ਰਥਾ ਨੂੰ ਬੰਦ ਕਰਵਾਉਣ ਦੀ ਅਸੀਂ ਗੱਲ ਕਰਦੇ ਹਾਂ। ਹਰ ਸੌ ਕਿਲੋਮੀਟਰ ਤੋਂ ਬਾਅਦ ਇੱਕ ਕੈਮਰੇ ਨਾਲ ਲੈਸ ਪਾਰਕਿੰਗ, ਜਿਹਦੇ ਵਿੱਚ ਫ੍ਰੀ ਬਾਥਰੂਮ, ਟੋਇਲਟ, ਹਵਾ, ਪਾਣੀ, ਮੈਡੀਕਲ ਬੂਥ, ਰੈਸਟ ਹਾਊਸ ਤੇ ਜੀਐਸਟੀ ਰਹਿਤ ਰੋਟੀ ਦੀ ਮੰਗ ਕਰਦੇ ਹਾਂ।
ਗੈਰ ਸਰਕਾਰੀ ਜਿਹੜੀਆਂ ਕੈਬ ਕੰਪਨੀਆਂ ਨੇ, ਉਹਨਾਂ ਨੂੰ ਸਰਕਾਰੀ ਦਾਇਰੇ 'ਚ ਲਿਆ ਕੇ ਕਮਿਸ਼ਨ ਰਹਿਤ ਕਰਨਾ, ਭਾੜੇ ਕਿਰਾਏ ਨੂੰ ਸੂਚੀਬੱਧ ਤਰੀਕੇ ਨਾਲ ਤੈਅ ਕਰਾਉਣਾ, ਡਾਲਾ ਮਨਸ਼ਾਨਾ ਬੰਦ ਕਰਾਉਣਾ ਅਤੇ ਟਰਾਂਸਪੋਰਟ ਖਿੱਤੇ ਨੂੰ ਵਿਕਸਿਤ ਕਰਨ ਲਈ ਸਰਕਾਰੀ ਕਰਜ਼ ਅਤੇ ਆਸਾਨ ਪ੍ਰਕਿਰਿਆ ਨੂੰ ਲਾਗੂ ਕਰਵਾਉਣਾ, ਰੋਡਵੇਜ਼ ਅਤੇ ਸਰਕਾਰੀ ਜਾਂ ਅਰਧ ਸਰਕਾਰੀ ਅਦਾਰਿਆਂ ਨੂੰ ਦੇ ਡਰਾਈਵਰਾਂ ਨੂੰ ਪੱਕੇ ਕਰਵਾਉਣਾ, ਸੜਕ ਪ੍ਰਣਾਲੀ ਵਿੱਚ ਸੁਧਾਰ ਕਰਕੇ ਭ੍ਰਿਸ਼ਟਾਚਾਰ ਮੁਕਤ ਕਰਨਾ। ਇੱਕ ਸਟੇਟ ਤੋਂ ਦੂਜੀ ਸਟੇਟ ਜਦੋਂ ਆਪਾਂ ਵੜਦੇ ਹਾਂ ਅਤੇ ਉਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਕਿਸ ਤਰ੍ਹਾਂ ਦਾ ਆਪਣੇ ਨਾਲ ਹਾਲਾਤ ਹੁੰਦਾ। ਸੋ ਇਹ ਸਾਡਾ ਚੋਣ ਮੈਨੀਫੈਸਟੋ ਹੈ, ਇਹਦੇ 'ਚ ਇਕੱਤੀ ਸੂਤਰੀ ਅਸੀਂ ਚੀਜ਼ਾਂ ਲੈ ਕੇ ਚੋਣ ਮੈਦਾਨ ਦੇ ਵਿੱਚ ਆਏ ਹਾਂ। ਸੋ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਇੱਕ ਅਪੀਲ ਕਰਦਾ ਕਿ ਦੋਸਤੋ, ਹਰ ਵਾਰ ਦੀ ਤਰ੍ਹਾਂ ਵੋਟਾਂ ਅੱਖਾਂ ਮੀਚ ਨਾ ਅੱਖਾਂ ਮੀਚ ਕੇ ਨਾ ਪਾਇਓ। ਆਪਣੇ ਹੱਕ ਅਧਿਕਾਰਾਂ ਦੀ ਗੱਲ ਕਰਨ ਵਾਲਿਆਂ ਨੂੰ ਜਾਂ ਦੂਸਰੇ ਰਵਾਇਤੀ ਪਾਰਟੀਆਂ ਨੂੰ ਇੱਕ ਵਾਰ ਤੋਲ ਕੇ ਜ਼ਰੂਰ ਬਰਾਬਰ ਕਰਕੇ ਵੇਖ ਲਿਓ ਕਿ ਸਾਡੇ ਵਿੱਚ ਜਿਹੜੇ ਵੀਰ ਆਏ ਨੇ, ਡਰਾਈਵਰ ਪੰਜ ਲੜ ਰਹੇ ਨੇ ਜਨ ਸੇਵਾ ਡਰਾਈਵਰ ਪਾਰਟੀ ਦੇ, ਬਠਿੰਡਾ ਤੋਂ ਗੁਰਪ੍ਰੀਤ ਸਿੰਘ ਉਰਫ ਪ੍ਰੀਤ ਘੈਂਟ ਵੀਰ ਹੈ, ਜਿਹੜਾ ਤੁਹਾਡੇ ਸ਼ੁਰੂ ਤੋਂ ਹੱਕ ਅਧਿਕਾਰਾਂ ਦੀ ਗੱਲ ਕਰਦਾ ਆਇਆ। ਗੁਰਦਾਸਪੁਰ ਤੋਂ ਰਣਜੋਤ ਸਿੰਘ ਵੀਰ ਹੈ, ਜਿਹਦਾ ਚੋਣ ਨਿਸ਼ਾਨ ਆਟੋ ਰਿਕਸ਼ਾ ਹੈ, ਪ੍ਰੀਤ ਦਾ ਚੋਣ ਨਿਸ਼ਾਨ ਟਾਇਰ ਹੈ। ਲੁਧਿਆਣਾ ਤੋਂ ਹੈ ਰਜੀਵ ਮਹਿਰਾ ਜੀ, ਉਹਦਾ ਵੀਰ ਦਾ ਚੋਣ ਨਿਸ਼ਾਨ ਟਾਇਰ ਹੈ। ਅਤੇ ਜਿਹੜਾ ਫਰੀਦਕੋਟ ਤੋਂ ਵੀਰ ਉੱਠਿਆ ਮੇਜਰ ਸਿੰਘ ਭੱਟੀ, ਜਨ ਸੇਵਾ ਡਰਾਈਵਰ ਪਾਰਟੀ ਵੱਲੋਂ, ਉਹਦਾ ਚੋਣ ਨਿਸ਼ਾਨ ਟੀ ਵੀ ਹੈ। ਫਿਰੋਜ਼ਪੁਰ ਤੋਂ ਮੇਰੇ ਹਲਕੇ ਤੋਂ ਸੀਟ ਜਿਹੜੀ ਹੈ ਉਹ ਬਲਵਿੰਦਰ ਸਿੰਘ ਜੀ ਚੌਹਾਨ ਲੜ ਰਹੇ ਆ, ਚੋਣ ਨਿਸ਼ਾਨ ਉਹਨਾਂ ਦਾ ਪਾਣੀ ਵਾਲਾ ਪੰਪ ਹੈ। ਸੋ ਸਾਨੂੰ ਸਾਰਿਆਂ ਨੂੰ ਇੱਕੋ ਜਿਹਾ ਚੋਣ ਨਿਸ਼ਾਨ ਨਹੀਂ ਮਿਲਿਆ, ਉਹਦੇ 'ਚ ਵੀ ਕਈ ਬੈਠ ਕੇ ਕਿਤੇ ਚਰਚਾ ਕਰਾਂਗੇ ਜ਼ਰੂਰ। ਸੋ ਮੈਂ ਥੋੜ੍ਹੇ ਜਿਹੇ ਸ਼ਬਦਾਂ ਦੇ ਵਿੱਚ ਇਹ ਗੱਲ ਨਿਪਟਾ ਦਿਆਂ ਕਿ ਇੱਕ ਵਾਰ ਵੋਟ ਕਰਨ ਲੱਗਿਆਂ ਜ਼ਰੂਰ ਇਹ ਸੋਚਿਓ, ਜ਼ਰੂਰ ਇਹ ਤੈਅ ਕਰਿਓ ਕਿ ਕਿਹੜੀ ਪਾਰਟੀ ਤੁਹਾਡੀ ਅੱਜ ਤੱਕ ਦੀ, ਹੁਣ ਤੱਕ ਕਦੇ ਵੀ ਕਿਸੇ ਨੇ ਡਰਾਈਵਰ ਜਾਂ ਆਪਰੇਟਰ ਜਾਂ ਸਾਰਥੀ ਦੀ ਜਾਂ ਕਿਸੇ ਟਰਾਂਸਪੋਰਟਰ ਦੀ ਕਦੇ ਗੱਲ ਨਹੀਂ ਕੀਤੀ। ਵਿਧਾਨ ਸਭਾ, ਲੋਕ ਸਭਾ ਦੀ ਤਾਂ ਗੱਲ ਦੂਰ ਹੈ, ਕਿਤੇ ਆਮ ਰੈਲੀਆਂ ਦੇ ਵਿੱਚ ਵੀ, ਕਦੇ ਕਿਸੇ ਜਲਸੇ ਦੇ ਵਿੱਚ ਵੀ ਕਿਸੇ ਲੀਡਰ ਨੇ ਤੁਹਾਡਾ ਨਾਮ ਤੱਕ ਨਹੀਂ ਲਿਆ, ਜਦ ਕਿ ਚੌਵੀ ਕਰੋੜ ਸਾਡੀ ਵੋਟ ਸ਼ੇਅਰ ਹੈ ਸਾਡਾ। ਸੋ ਇੱਕ ਉਪਰਾਲਾ ਕੀਤਾ ਤੁਹਾਡੇ ਤੱਕ ਇਹਨਾਂ ਨੂੰ ਕੈਂਡੀਡੇਟਾਂ ਨੂੰ ਉਤਾਰਿਆ, ਤੁਹਾਡੇ ਵਿੱਚ ਲਿਆਂਦਾ, ਤਾਂ ਕਿ ਇਹ ਤੁਹਾਡੇ ਹੱਕ ਅਧਿਕਾਰਾਂ ਦੀ ਕੋਈ ਗੱਲ ਰੱਖ ਸਕਣ। ਅੱਗੇ ਲੋਕ ਸਭਾ ਦੇ ਵਿੱਚ ਤੁਹਾਡਾ ਵੀ ਕੋਈ ਨੁਮਾਇੰਦਾ ਹੋਣਾ ਚਾਹੀਦਾ, ਤੁਹਾਨੂੰ ਵੀ ਕੋਈ ਲੀਡ ਕਰਨ ਵਾਲਾ ਹੋਣਾ ਚਾਹੀਦਾ, ਜਿਹੜਾ ਤੁਹਾਡੇ ਜਿੰਨਾ ਵੀ ਸੜਕਾਂ ਦੇ ਉੱਤੇ ਬੇਇਨਸਾਫੀ ਹੁੰਦੀ ਹੈ ਉਹਦੀ ਗੱਲ ਰੱਖਣ ਵਾਲਾ ਹੋਵੇ, ਤੁਹਾਡੇ ਇਨਸਾਫ ਦੀ ਗੱਲ ਕਰਨ ਵਾਲਾ ਹੋਵੇ। ਸੋ ਇੱਕ ਵਾਰ ਇੱਕ ਜੂਨ ਨੂੰ, ਅੱਜ ਤੀਹ ਤਰੀਕ ਹੈ, ਚੋਣ ਪ੍ਰਚਾਰ ਕੱਲ੍ਹ ਦਾ ਬੰਦ ਹੈ। ਸੋ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਕਰਦਾ ਕਿ ਇੱਕ ਵਾਰ ਜ਼ਰੂਰ ਇਹ ਗੱਲ ਨੂੰ ਸੋਚ ਕੇ ਜ਼ਰੂਰ ਵੋਟ ਕਰਿਓ। ਜਿੰਨੀ ਤੁਹਾਡੀ ਵੋਟਾਂ ਦੀ ਗਿਣਤੀ ਵੱਧ ਤੋਂ ਵੱਧ ਹੋਏਗੀ, ਉਸੇ ਆਧਾਰ 'ਤੇ ਅਸੀਂ ਤੁਹਾਡੀ ਹੱਕ ਦੀ ਗੱਲ ਕਰ ਸਕਾਂਗੇ, ਤੁਹਾਡੀ ਲੜਾਈ ਲੜ ਸਕਾਂਗੇ। ਜਿੱਤਣਾ ਹਾਰਨਾ ਤਾਂ ਬਣਿਆ ਹੀ ਆਇਆ, ਜੇ ਅਸੀਂ ਨਹੀਂ ਵੀ ਹਾ ਜਿੱਤਦੇ ਤੇ ਇੰਨਾ ਕੁ ਵੋਟ ਸ਼ੇਅਰ ਤੁਹਾਡਾ ਜ਼ਰੂਰ ਹੋਣਾ ਚਾਹੀਦਾ ਤਾਂ ਕਿ ਅਸੀਂ ਉਸ ਵੋਟ ਸ਼ੇਅਰ ਦੇ ਉੱਤੇ ਸਰਕਾਰ ਤੋਂ ਕੋਈ ਨਾ ਕੋਈ ਗੱਲ ਮਨਵਾ ਸਕੀਏ, ਸਰਕਾਰ ਤੋਂ ਕੋਈ ਨਾ ਕੋਈ ਫਾਇਦਾ ਲੈ ਸਕੀਏ ਆਪਣੇ ਲਈ। ਸਰਕਾਰਾਂ ਜਦੋਂ ਵੀ ਆਪਾਂ ਫਾਇਦਾ ਕੋਈ ਆਪਾਂ ਨੂੰ ਮਿਲਦਾ ਅਤੇ ਉਹ ਸਿਰਫ ਸਰਕਾਰ ਹੀ ਭਲਾ ਕਰ ਸਕਦੀ ਹੈ।
ਹੋਰ ਕਿਸੇ ਤਰੀਕੇ ਨਾਲ ਕੋਈ ਯੂਨੀਅਨ ਬਣਾ ਕੇ, ਸੰਸਥਾ ਬਣਾ ਕੇ ਭਲਾ ਨਹੀਂ ਹੁੰਦਾ। ਸੋ ਸਾਰਿਆਂ ਨੂੰ ਅਪੀਲ ਹੈ ਕਿ ਇੱਕ ਤਰੀਕ ਨੂੰ ਆਪਣੇ ਆਪਣੇ ਇਲਾਕੇ ਦੇ ਕੈਂਡੀਡੇਟਾਂ ਨੂੰ ਜ਼ਰੂਰ ਤੋਂ ਜ਼ਰੂਰ ਵੋਟ ਪਾ ਕੇ ਉਹਨਾਂ ਨੂੰ ਵੋਟ ਦੀ ਤਾਕਤ ਦਿਓ, ਤਾਂ ਕਿ ਉਹ ਤੁਹਾਡੀ ਕੱਲ੍ਹ ਨੂੰ ਗੱਲ ਕਰ ਸਕਣ। ਧੰਨਵਾਦ ਦੋਸਤੋ, ਮੈਂ ਤੁਹਾਡਾ ਆਪਣਾ ਵੀਰ ਇੰਦਰਜੀਤ ਸਿੰਘ ਉੱਪਲ, ਜਨ ਸੇਵਾ ਡਰਾਈਵਰ ਪਾਰਟੀ, ਪੰਜਾਬ ਪ੍ਰੈਜ਼ੀਡੈਂਟ। ਸਤਿ ਸ੍ਰੀ ਅਕਾਲ।